ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਕਾਹਨ ਦਾਸ ਜੀ ਫੁੱਟਬਾਲ ਸਪੋਰਟਸ ਕਲੱਬ ਵੱਲੋਂ ਹਰੇਕ ਸਾਲ ਦੀ ਤਰ੍ਹਾਂ ਇਸ ਸਾਲ ਵੀ ਜਿਹੜਾ ਫੁੱਟਬਾਲ ਦਾ ਟੂਰਨਾਮੈਂਟ ਕਰਵਾਇਆ ਜਾ ਰਿਹਾ, ਜਿਹਦੇ ਵਿੱਚ ਅੰਡਰ 16 ਦੀਆਂ ਟੀਮਾਂ ਤੇ ਓਪਨ ਪਿੰਡ ਪੱਧਰ ਜਿਹੜੇ ਉਹਦੀਆਂ ਟੀਮਾਂ ਖੇਡਣਗੀਆਂ। ਮੈਂ ਪਿੰਡ ਦੀ ਪੰਚਾਇਤ ਵੱਲੋਂ ਤੇ ਸਾਰੇ ਹੀ ਆਪਣੇ ਪਿੰਡ ਵੱਲੋਂ ਇਹ ਸਾਰੀਆਂ ਟੀਮਾਂ ਨੂੰ ਸੱਦਾ ਦਿੰਦਾ ਵੀ ਇੱਥੇ ਹੁੰਮ ਹੁਮਾ ਕੇ ਪਹੁੰਚੋ ਤੇ ਜਿਹੜਾ ਇਹ ਟੂਰਨਾਮੈਂਟ ਆ, ਉਹਦੀ ਜਿਹੜੀ ਰੌਣਕ ਨੂੰ ਵਧਾਓ। ਇਸ ਟੂਰਨਾਮੈਂਟ ਦੇ ਜਿਹੜੇ ਇਨਾਮ ਨੇ, ਉਹ ਐਤਕੀ ਬਹੁਤ ਆਕਰਸ਼ਕ ਇਨਾਮ ਦਿੱਤੇ ਜਾ ਰਹੇ ਆ। ਜਿਹੜਾ ਸਭ ਤੋਂ ਪਹਿਲਾ ਇਨਾਮ ਹੈ, ਉਹ ਸਤਵਿੰਦਰ ਸਿੰਘ ਜੀ ਬੱਬੂ, ਸਾਡੇ ਫੁੱਟਬਾਲ ਦੇ ਪਲੇਅਰ ਵੀ ਰਹੇ ਨੇ ਨਾਰਵੇ ਵਾਲੇ, ਉਹ 2 ਲੱਖ ਰੁਪਏ ਦਾ ਜਿਹੜਾ ਇਨਾਮ ਪਹਿਲਾ ਫੁੱਟਬਾਲ ਲਈ ਰੱਖਿਆ ਗਿਆ, ਉਹ ਦੇਣਗੇ। ਤੇ ਜਿਹੜਾ ਦੂਸਰਾ ਇਨਾਮ ਅਮਰਜੀਤ ਸਿੰਘ ਜੀ ਸੰਘਾ USA, Pappu ਭਾਜੀ, ਅੰਤਰਰਾਸ਼ਟਰੀ ਕਬੱਡੀ ਖਿਡਾਰੀ ਜਿਹੜੇ ਕਿ ਹੁਣ ਅਮਰੀਕਾ 'ਚ ਰਹਿੰਦੇ ਨੇ, ਉਹਨਾਂ ਨੇ ਜਿਹੜਾ ਫੁੱਟਬਾਲ ਦਾ ਦੂਸਰਾ ਇਨਾਮ ਦੇ ਰਹੇ ਨੇ। ਅਸੀਂ ਉਹਨਾਂ ਦਾ ਵੀ ਬਹੁਤ ਧੰਨਵਾਦ ਕਰਦੇ ਹਾਂ ਵੀ ਉਹਨਾਂ ਨੇ ਜਿਹੜੀ ਫੁੱਟਬਾਲ ਦੀ ਜਿਹੜੀ ਇਹ ਸਾਡੇ ਟੂਰਨਾਮੈਂਟ ਆ, ਰਵਾਇਤੀ ਗੇਮ ਆ ਇਹ ਇੰਟਰਨੈਸ਼ਨਲ, ਉਹਨੂੰ ਜਿਹੜਾ ਸਪੋਰਟ ਕਰ ਰਹੇ ਨੇ। ਤੇ ਜਿਹੜਾ ਤੀਸਰਾ ਤੇ ਚੌਥਾ ਇਨਾਮ ਹੈ, ਉਹ ਮਨਜਿੰਦਰ ਸਿੰਘ ਸੰਘਾ ਤੇ ਗੁਰਇਕਬਾਲ ਸਿੰਘ ਸੰਘਾ, ਅਸੀਂ ਸਾਰੇ ਹੀ ਆਪਣੇ ਪਰਿਵਾਰ ਦੇ, ਆਪਣੇ ਫਾਦਰ ਸਾਹਿਬ ਸਰਦਾਰ ਸੰਤੋਖ ਸਿੰਘ ਸੰਘਾ ਤੇ ਸਾਡੇ ਬਾਬਾ ਜੀ ਸਰਦਾਰ ਇੰਦਰ ਸਿੰਘ ਸੰਘਾ ਦੀ ਯਾਦ ਵਿੱਚ ਦੇ ਰਹੇ ਹਾਂ। ਤੋ ਉਸ ਤੋਂ ਬਾਅਦ ਇੱਕ ਮੋਟਰਸਾਈਕਲ ਜਿਹੜਾ ਉਹ ਉਹਦੇ ਲਈ ਸਪੈਸ਼ਲ ਪ੍ਰਾਈਜ਼ ਹੋਏਗਾ, ਜਿਹੜਾ ਵੀ ਫਾਈਨਲ ਦੀ ਟੀਮ ਵਿੱਚੋਂ ਮੁੰਡਾ ਵਧੀਆ ਪਲੇਅਰ ਖੇਡੇਗਾ। ਤੇ ਇੱਕ ਸੋਨੇ ਦੀ ਮੁੰਦਰੀ ਸਰਦਾਰ ਕੁਲਵਿੰਦਰ ਸਿੰਘ ਜੀ USA ਉਹ ਦੇ ਰਹੇ ਨੇ। ਤੇ ਚਾਰ LCDਆਂ, ਦੋ LCDਆਂ ਜਿਹੜੀਆਂ ਅੰਡਰ 16 ਦੇ ਜਿਹੜੇ ਬੱਚੇ ਵਧੀਆ ਆਪਣਾ ਪ੍ਰਦਰਸ਼ਨ ਕਰਨਗੇ ਉਹਨਾਂ ਲਈ ਹੋਣਗੀਆਂ, ਤੇ ਦੋ LCDਆਂ ਜਿਹੜੀਆਂ ਉਹ ਫਾਈਨਲ ਦੇ ਵਿੱਚ ਜਿਹੜੇ ਵਧੀਆ ਪਲੇਅਰ ਖੇਡਣਗੇ ਉਹ ਹੋਣਗੀਆਂ। ਉਹ ਸਾਡੇ ਛੋਟੇ ਵੀਰ ਹਰਪ੍ਰੀਤ ਸਿੰਘ ਸੰਘਾ ਕੈਨੇਡਾ, ਜਿਹੜੇ ਕਿ ਕਬੱਡੀ ਪ੍ਰਮੋਟਰ ਵੀ ਨੇ, ਉਹ ਚਾਰ LCDਆਂ ਜਿਹੜੀਆਂ ਉਹ ਇਸ ਖੇਡ ਨੂੰ ਦੇ ਰਹੇ ਆ। ਮੈਂ ਇੱਕ ਵਾਰੀ ਫੇਰ ਜਿੰਨੇ ਵੀ ਸਾਡੇ ਇਹ NRI ਵੀਰ ਆ ਜਿਹੜੇ ਕਿ ਇਸ ਟੂਰਨਾਮੈਂਟ ਦੀ ਸਪੋਰਟ ਕਰ ਰਹੇ ਆ, ਤੇ ਅਸੀਂ ਉਹਨਾਂ ਦਾ ਵੀ ਬਹੁਤ ਧੰਨਵਾਦ ਕਰਦੇ ਆ, ਕਿਉਂਕਿ ਇਹ ਜਿਹੜੀ ਗਰਾਊਂਡ ਆ, ਇਹ ਜਿਹੜੇ ਬੱਚੇ ਆ, ਇਹ ਸਾਰੇ ਉਹਨਾਂ ਦੀ ਸਪੋਰਟ ਦੇ ਬਦੌਲਤ ਹੀ ਸਾਰੇ ਇੱਥੇ ਪਹੁੰਚੇ ਆ। ਦੇਖੋ, ਪਿੰਡ ਦੇ ਜਿਹੜੇ ਬਹੁਤ ਛੋਟੇ ਛੋਟੇ ਬੱਚੇ ਆ ਇਹ, ਇਹਨਾਂ ਨੇ ਬਹੁਤ ਵਧੀਆ ਟੀਮ ਬਣਾਈ ਆ। ਪਾਲਾ ਸਾਡਾ ਵੀਰ, ਉਹ ਅਮਰੀਕਾ ਚਲਾ ਗਿਆ, ਅਸੀਂ ਉਹਦੇ ਵੀ ਧੰਨਵਾਦੀ ਆ। ਉਹਨੇ ਬਹੁਤ ਇਹਨਾਂ ਬੱਚਿਆਂ ਦੀ ਸਾਰਿਆਂ ਦੀ ਇਹਨਾਂ ਨੂੰ ਵਧੀਆ ਗਾਈਡੈਂਸ, ਕੋਚਿੰਗ ਦੇ ਕੇ ਜਿਹੜੇ ਅੱਜ ਕੀ ਇਹ ਅਗਾਂਹ ਤਕੜੇ ਪਲੇਅਰ ਵੀ ਬਣੇ ਨੇ ਇਹਨਾਂ ਦੇ ਵਿੱਚੋਂ। ਹੁਣ ਏ ਟੀਮ ਦੇ ਵਿੱਚ ਮੁੰਡੇ ਬਹੁਤ ਵਧੀਆ ਖੇਡ ਰਹੇ ਆ ਤੇ ਸਾਡੇ ਪਿੰਡ ਦੀ ਟੀਮ ਜਿਹੜੀ ਆ, ਉਹ ਬਹੁਤ ਵਧੀਆ ਪ੍ਰਦਰਸ਼ਨ ਕਰ ਰਹੀ ਤੇ ਵਧੀਆ ਟੂਰਨਾਮੈਂਟ ਜਿਹੜੇ ਆ ਇਹ ਬੱਚੇ ਖੇਡ ਕੇ ਉਹ ਆਪਣਾ ਨਾਂ ਵੀ ਬਣਾ ਰਹੇ ਆ ਤੇ ਪਿੰਡ ਦਾ ਨਾਂ ਵੀ ਬਣਾ ਰਹੇ ਨੇ। ਮੈਂ ਇੱਕ ਵਾਰੀ ਫੇਰ 2 ਅਪ੍ਰੈਲ ਤੋਂ 6 ਅਪ੍ਰੈਲ ਤੱਕ ਇਹ ਟੂਰਨਾਮੈਂਟ ਖੇਡਿਆ ਜਾਣਾ। ਮੈਂ ਆਪਣੇ ਵੱਲੋਂ ਤੇ ਸਾਰੇ ਸਪੋਰਟਸਮੈਨ ਵੀਰਾਂ ਵੱਲੋਂ, ਪਿੰਡ ਵੱਲੋਂ ਸਾਰੇ ਪਤਵੰਤੇ ਵੀਰਾਂ ਨੂੰ ਜਾਂ ਹੋਰ ਵੀ ਜਿੰਨੇ ਵੀ ਇਸ ਮਾਧਿਅਮ ਰਾਹੀਂ ਸੁਣ ਰਹੇ ਨੇ, ਉਹਨਾਂ ਨੂੰ ਇਹ ਬੇਨਤੀ ਕਰੂੰਗਾ ਵੀ ਇਹ ਜਿਹੜਾ ਟੂਰਨਾਮੈਂਟ ਦੀ ਰੌਣਕ ਨੂੰ ਵਧਾਓ ਤੇ ਆ ਕੇ ਬੱਚਿਆਂ ਨੂੰ ਹੌਸਲਾ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।